ਉਹ ਸਾਡੇ ਨਾਲ ਜੇ ਤੁਸੀਂ ਹਿੰਦੂ ਭਰਾ ਸਾਡੇ ਨਾਲ ਲੱਗ ਜਾਓ ਮੋਦੀ ਤੇ ਮਿੱਥਾ ਨੂੰ ਛੱਡ ਦਿਓ ਦੇਖੋ ਸੀ ਕਿ ਹੋ ਜਾ ਹਿੰਦੁਸਤਾਨ ਬਣਾ ਕੇ ਦਿੰਦੇ ਆ ਸਾਰੀ ਤੁਹਾਡੀ ਟਰੇਡ ਜਿਹੜਾ ਤੁਸੀਂ ਮਾਤਾ ਲక్ష్ਮੀ ਜਾ ਪਾਠ ਕਰਦੇ ਹੋ ਉਹ ਹੈ ਬੁਲਬਲੀਆਂ ਮਾਰੂ ਤੁਹਾਡੇ ਦਿਲ ਦੇ ਵਿੱਚ ਤੇ ਤੁਸੀਂ ਅਮੀਰ ਹੋਵੋਗੇ ਅਸੀਂ ਖੁਸ਼ ਹੋਵਾਂਗੇ ਕਿ ਸਾਨੂੰ ਆਜ਼ਾਦੀ ਮਿਲੀ ਹੈ ਹੈਨਾ ਤੁਸੀਂ ਪਾਠ ਕਰਦੇ ਹੋ ਲక్ష్ਮੀਣੀ ਦਾ ਅਸੀਂ ਪਾਠ ਕਰਦੇ ਹਾਂ ਭਗੋਤੀ ਦਾ ਤੇ ਤੁਸੀਂ ਪੈਸਾ ਬਣਾਇ ਜਾਈਓ ਅਸੀਂ ਇਹ ਆਪਣਾ ਕੰਮ ਖਰੀ ਜਵਾਂਗੇ ਹੈਨਾ ਮਾਸਾਬ ਹੁਣ ਹੁਣ ਜਿਵੇਂ ਅੱਗੇ ਜਾਣ ਤੋਂ ਰੋਕਿਆ ਗਿਆ ਤਾਂ ਹੁਣ ਫਿਰ ਕੀ ਕਰਨਾ ਪਿੱਛੇ ਨੂੰ ਚੱਲਣਾ ਹੈ ਜਾਂ ਆਪਣੀ ਗੱਲ ਅੱਗੇ ਰੱਖਣੀ ਦੇਖੋ ਜੇ ਉਹ ਨਹੀਂ ਜਾਣ ਦਿੰਦੇ ਤੇ ਫੇਰ ਅਸੀਂ ਇਹੋ ਜਿਹਾ ਮਾਹੌਲ ਪੈਦਾ ਨਹੀਂ ਕਰਨਾ ਚਾਹੁੰਦੇ ਜਿੱਦ ਨਾਲ ਅਸੀਂ ਲੜ ਪਈਏ ਤੇ ਅਸੀਂ ਕਿਸਾਨ ਯੂਨੀਅਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓ ਦੇਸੀ ਬਾਰਡਰ ਖੋਲਹੀ ਗਏ ਜਿੱਥੇ ਕਣਕ ਪੰਜਾਬ ਦੇ ਵਿੱਚ 2400 ਰੁਪਿਆ ਕੁਇੰਟਲ ਵਿਕਦੀ ਹੈ ਔਰ ਨਾਲ ਟਾਪਰ ਜੇ ਤੱਕ 3400 ਰੁਪਿਆ ਕੁਇੰਟਲ ਹੈ ਤੇ ਜੇ ਕਿਸਾਨ ਦਾ 100 ਕੁਇੰਟਲ ਕਣਕਾ ਉਹਦਾ ਲੱਖ ਰੁਪਿਆ ਬਣਦਾ ਆ ਮੇਰੇ ਸਿਰ ਤੇ ਰੱਖੋ ਜੀ ਮਾਨ ਸਾਹਿਬ ਆ ਅੱਜ ਚੁੱਕਨ ਦਾ ਕੀ ਮਕਸਦ ਹੈ ਸਰ ਤੇ ਤੇ ਅਨਾਜ ਦੀ ਬੋਰੀ ਚੁੱਕੀ ਹੈ ਇਹਦਾ ਕੀ ਇਹ ਅਸੀਂ ਵਪਾਰ ਕਰਨਾ ਹੈ ਪਾਕਿਸਤਾਨ ਨਾਲ ਕਣਕ ਇਹਦੇ ਪੈਸੇ ਖੱਟਣੇ ਆ ਪੈਸੇ ਜਦੋਂ ਖੱਟਣਗੇ ਬੋਝੇ ਤਾਂ ਤੁਹਾਡੇ ਬਾਣੀਆਂ ਤੇ ਹਿੰਦੂਆਂ ਦੇ ਹੀ ਪੈਣੇ ਆ ਮਾਨ ਸਾਹਿਬ ਬੰਦਰ ਕਹਾਂ ਰਹੀ ਵਪਾਰ ਚੱਲਦਾ ਵਾ ਪਰ ਬਾਰਡਰ ਨਹੀਂ ਖੁੱਲੇ ਜਾਂਦੇ ਕਾਰਨ ਕੀ ਮੰਨਦੇ ਹੋ ਤੁਸੀਂ ਬੰਦਰ ਕਹਾਂ ਰਹੀ ਵਪਾਰ ਚੱਲਦਾ ਇਹ ਗੁਜਰਾਤੀਆਂ ਦਾ ਚੱਲ ਸਾਦਾ ਕਿਉਂ ਕਰਕੇ ਉਹ ਹਿੰਦੂ ਆ ਪੰਜਾਬੀ ਕੋ ਕਰਕੇ ਸਿੱਖ ਹੈ ਉਹਨਾਂ ਨੂੰ ਖੋਲਦੇ ਨਹੀਂ ਇਹਨਾਂ ਨੂੰ ਨਾਲ ਸਾਡੀ ਤਬੀਅਤ ਦੇ ਉੱਤੇ ਸ਼ੱਕ ਹੈ ਜੇ ਜੋ ਸ਼ੱਕ ਪੈਦਾ ਹੋ ਜੇ ਮਾਨਸਾ ਵਿੱਚ ਇੱਕ ਹੋਰ ਬੜੀ ਅਜੀਬ ਦੇਖ ਨੂੰ ਮਿਲੀ ਹੈ ਇੱਕ ਪਾਸੇ ਲਿਖਿਆ ਹੈ ਇੱਥੇ ਸ਼ਰਾਬ ਬੀੜੀ ਤੰਬਾਕੂ ਦੀ ਵਰਤੋਂ ਜਿਹੜੀ ਆ ਉਹ ਕਰਨੀ ਮਨਾ ਔਰ ਸਰਹੱਦ ਤੇ ਬਿਲਕੁਲ ਉੱਤੇ ਠੇਕਾ ਖੋਲੇ ਹੋਇਆ ਹੈ ਜਿਹੜੇ ਮੇਰੇ ਵੀਰ ਜਰਨਲਿਸਟਸ ਹੈ ਉਹਨਾਂ ਦੀ ਤਬੀਅਤ ਠੀਕ ਰੱਖਣ ਨੂੰ ਅਸੀਂ ਇਜਾਜ਼ਤ ਦਿੰਦੀ ਆ ਕਿ ਠੀਕ ਕਰ ਇਥੇ ਕੋਲ ਹੋ ਗਿਆ ਜੀ ਹੋ ਗਿਆ ਫਿਰ ਪੁੱਠੇ ਜਵਾਬ ਐਵੇਂ ਮਿਲੂਗੇ ਪਾਣੀ ਪੰਜੇ ਕਰ ਰਹੇ ਆ ਦੇਖ ਰਹੇ ਆ ਤੁਸੀਂ ਅੱਗੇ ਲੈ ਜੂਗਾ ਬੋਲੋ पूर्ण हो ਵੈਖਾਲ ਸਾਹਿਬ ਅਰਜੀ ਕੀ ਫਤਿਹ ਦੱਸ ਦੋ ਕਦੋਂ ਸ਼ੁਰੂ ਕਰਨਾ ਹੈ ਵੈਖਾਲ ਸਾਹਿਬ ਅਰਜੀ ਕੀ ਫਤਿਹ ਅੱਜ ਜਿਸੀ ਸ਼੍ਰੋਮਣੀ ਕਾਲੀ ਦਾ ਅੰਮ੍ਰਿਤਸਰ ਵੱਲੋਂ ਵਾਗਾ ਬਾਰਡਰ ਤੇ ਬਾਰਡਰ ਖੁਲਾਉਣ ਵਾਸਤੇ ਰੈਲੀ ਕੀਤੀ ਹੈ ਜਿਹੜਾ ਵਪਾਰ ਇਹ ਅੰਮ੍ਰਿਤਸਰ ਜ਼ਿਲ੍ਹੇ ਤੇ ਪਾਕਿਸਤਾਨ ਨਾਲ ਹੁੰਦਾ ਸੀ ਉਹਦੇ ਨਾਲ ਸਾਰੇ ਇਲਾਕੇ 'ਚ ਖੁਸ਼ਹਾਲਤਾ ਆਈ ਸੀਗੀ ਇੱਥੇ ਸਾਡੀਆਂ ਕੀਮਤਾਂ ਜਮੀਨਦਿਆਂ ਵਧਗੀਆਂ ਸੀਗੀਆਂ ਟਰੱਕ ਆਪਰੇਟਰ ਦਾ ਬਹੁਤ ਵਪਾਰ ਵਧਿਆ ਸੀਗਾ ਮਜ਼ਦੂਰਾਂ ਨੂੰ ਫਾਇਦਾ ਹੋਇਆ ਸੀਗਾ ਆਇਦਕਾਂ ਜੇ ਦੇਖੀਏ ਤਾਂ ਪਿਛਲੀ ਵਾਰੀ ਜੀਰੀ ਦੇ ਰੇਟ ਤਕਰੀਬਨ 2-3000 ਰੁਪਏ ਕਿੰਟਲ ਦਾ ਫਰਕ ਪਾਕਿਸਤਾਨ ਤੇ ਇੱਥੇ ਸੀਗਾ ਤੇ ਹੁਣ ਕਣਕਾਂ ਤੇ ਰੇਟ ਭਾਵੇਂ ਬਰਾਬਰ ਹੈ ਪਰ ਕੁਝ ਮਹੀਨਿਆਂ ਚ ਕਿਉਂਕਿ ਪਾਕਿਸਤਾਨ ਤੇ ਸਟੋਰੇਜ ਨਹੀਂ ਹੈ ਉੱਥੇ ਤਕਰੀਬਨ 1000 ਰੁਪਏ ਦਾ ਫਰਕ ਵੀ ਪੈ ਜਾਊਗਾ ਕੋਈ 5-6 ਮਹੀਨਾ ਦੇ ਵਿੱਚ ਇਹਦਾ ਮਤਲਬ ਕਿ ਸਾਨੂੰ ਬਾਰਡਰ ਤੇ ਤਾਰਾ ਨਹੀਂ ਲਾਣਾ ਚਾਹੀਦੀਆਂ ਇੱਥੇ ਗਦਾਉਨ ਪਾ ਕੇ ਸਟੋਰੇਜ ਬਿਨ ਲਾ ਕੇ ਆਪਾਂ ਨੂੰ ਸਟੋਰੇਜ ਕਰਕੇ ਵਪਾਰ ਕਰਨਾ ਚਾਹੀਦਾ ਹੈਗਾ ਜਿੱਥੇ ਵਪਾਰ ਦੀ ਗੱਲ ਹੈਗੀ ਹੈ ਜਿਹੜੇ ਸਾਡੇ ਵਪਾਰੀ ਬਣਾਉਂਦੇ ਹੈਗੇ ਆ ਸਮਾਨ ਜਿਵੇਂ ਐਗਰੀਕਲਚਰ ਇੰਪਲੀਮੈਂਟ 2.5 ਗੁਣਾ ਸਾਨੂੰ ਬਾਰਡਰ ਪਾਰ ਲਾਹੌਰ 30 ਕਿਲੋਮੀਟਰ ਉਹਦਾ ਰੇਟ ਮਿਲਦਾ ਪਰ ਅੱਜ ਦੇ ਤਰਸ ਦੇ ਹਾਲ ਸਾਡੇ ਇਹ ਹੈ ਕਿ ਅਸੀਂ ਇਹ ਸਾਰਾ ਮਸ਼ੀਨਾ ਬਣਾ ਕੇ ਲੱਦ ਕੇ ਟਰੱਕ ਤੇ ਗੁਜਰਾਤੀ ਦੇ ਗਦਾਊਣ ਚ ਰੱਖ ਕੇ ਉਹਨੂੰ ਪੈਸੇ ਦੇ ਕੇ ਗੁਜਰਾਤੀ ਦੀ ਕਿਸ਼ਤੀ ਤੇ ਪਾ ਕੇ ਮੌਕਾ ਦੇਖ ਕੇ ਚਾਹੇ ਦੁਬਈ ਭੇਜੀਏ ਚਾਹੇ ਉੱਥੋਂ ਸਿੱਧਾ ਕਰਾਚੀ ਜਾਈਏ ਸਿੰਧੀ ਨੂੰ ਪੈਸੇ ਦਈਏ ਸਿੰਧੀ ਦੇ ਟਰੱਕ ਤੇ ਲੱਦ ਕੇ ਆ 30 ਕਿਲੋਮੀਟਰ ਦੂਰ ਸਾਨੂੰ ਵੇਚਣੀ ਪੈਂਦੀ ਹੈ ਪੈਸਾ ਸਾਰਾ ਗੁਜਰਾਤੀ ਤੇ ਸਿੰਧੀ ਖੋ ਕੇ ਲੈ ਜਾਂਦਾ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ ਦੂਸਰੇ ਪਾਸੋਂ ਜਦ ਸਾਨੂੰ ਡ్రਾਈ ਫਰੂਟ ਆਉਂਦੇ ਆ ਔਰ ਛੋਟਾ ਵਪਾਰੀ ਉਹਦਾ ਵਪਾਰ ਕਰਦਾ ਹੈ ਉਹਦਾ ਫਾਇਦਾ ਹੈ ਸਿਮੈਂਟ ਤਕਰੀਬਨ 25% ਉਥੇ ਸਸਤਾ ਹੈਗਾ ਤੇ ਉਹ 25% ਸਸਤੇ ਸਿਮੈਂਟ ਦਾ ਸਾਡੇ ਸਾਰੇ ਜਿਹੜੇ ਗਰੀਬ ਘਰ ਬਣਾਉਣ ਨੂੰ ਮਕਾਨ ਪੱਕੇ ਕਰਨ ਨੂੰ ਕਰਦੇ ਆ ਜਿਹੜੇ ਟਾਈਲਾਂ ਦੀ ਇੰਡਸਟਰੀ ਹੈ ਉਹ ਸਾਰੇ ਨੂੰ ਫਾਇਦਾ ਹੁੰਦਾ ਹੈਗਾ ਜਿਪਸਮ ਮਿਲਦਾ ਹੈਗਾ ਇਸ ਤੋਂ ਇਲਾਵਾ ਜਿਹੜੀ ਇੱਕ ਪ੍ਰੋਪੋਜ਼ ਟਪੀਆਈਸੀ ਤੁਰਕਮੈ ਤੁਰਕਮੈਨਿਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਜਿਸ ਦੀ ਗੈਸ ਆਣੀ ਸੀ ਉਹਦੇ ਨਾਲ ਉਰੇ ਸਾਡੇ ਬਿਜਲੀ ਦੇ ਰੇਟ ਘਟਣਗੇ ਔਰ ਇੱਕ ਜਿਹੜੀ ਆਈਪੀਆਈਸੀ ਈਰਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਉਹਦੇ ਨਾਲ ਸਾਡੀਆਂ ਰੈਫਾਇਨਰੀਆਂ ਫਾਰਮਾਸੂਟਿਕਲ ਤੇ ਹੋਰ ਇੰਡਸਟਰੀਆਂ ਪੰਜਾਬ 'ਚ ਖੜੀਆਂ ਹੋਣੀਆਂ ਸੀਗੀਆਂ ਜਿਹਦੇ ਨਾਲ ਇੱਥੇ ਖੁਸ਼ਹਾਲਤਾ ਹੋਣੀ ਸੀਗੀ ਪਰ ਕਿਉਂਕਿ ਇੱਕ ਜਿਹੜੀ ਸੋਚ ਹੈਗੀ ਹੈ ਜਿਹੜਾ ਹਿੰਦੂ ਮਹਾਸਭਾ ਦਾ ਮੁਖੀ ਸੀਗਾ ਜਿਹੜਾ ਦਾਮੋਦਰ ਸਵਰਕਰ ਸੀ ਉਹਨੇ ਆਪਣੇ ਕਿਤਾਬ 'ਚ ਹੂ ਇਜ਼ ਅ ਹਿੰਦੂ 'ਚ ਲਿਖਿਆ ਸੀਗਾ ਕਿ ਜੇ ਹਿੰਦੂਆਂ ਨੂੰ ਇਕੱਠਾ ਕਰਨਾ ਹੈ ਇਕ ਰੱਖਣਾ ਹੈ ਤਾਂ ਮੁਸਲਮਾਨਾਂ ਨੂੰ ਵੈਰੀ ਦਿਖਾ ਕੇ ਉਹਨਾਂ 'ਤੇ ਹਮਲੇ ਕਰੋ ਇਹ ਸੋਚ ਦੀਨ ਜਿਹੜਾ ਵੀ ਉਰੇ ਮੁਖੀ ਆਉਂਦਾ ਮੋਦੀ ਨੇ ਪਹਿਲਾਂ ਪਲਵਾਮਾ ਕਰਾਤਾ ਇਸ ਚੋਣਾਂ ਦੇ ਵਿੱਚ ਸ਼ਰੇਆਮ ਕਿਹਾ ਇੰਟਰਨੈਸ਼ਨਲ ਲਾ ਦੇ برخلاف ਕਿ ਅਸੀਂ ਗੁਆਂਢੀ ਦੇਸ਼ਾਂ 'ਚ ਜਾ ਕੇ ਸਿੱਧੇ ਬੰਦੇ ਮਾਰਾਂਗੇ ਔਰ ਮਾਹੌਲ ਵਿਗਾੜ ਕੇ ਇੱਥੇ ਸਾਨੂੰ ਵਿਗਨ ਚ ਪਾ ਦਿੰਦਾ ਅਸੀਂ ਬਾਰਡਰ ਸਟੇਟ ਐ ਇੱਥੇ ਜਿਹੜਾ ਮਾਹੌਲ ਬਣਦਾ ਹੈ ਲੜਾਈ ਦਾ ਉਹਦੇ ਨਾਲ ਸਾਡਾ ਬਹੁਤ ਨੁਕਸਾਨ ਹੁੰਦਾ ਹੈਗਾ ਜੇ ਅਸੀਂ ਵਪਾਰ ਕਰੀਏ ਆਵਾਜਾਵੀ ਰੱਖੀਏ ਆਪਣੇ ਧਾਰਮਿਕ ਸਥਾਨਾਂ ਤੇ ਆਈਏ ਜਾਈਏ ਉਹ ਪਾਕਿਸਤਾਨ ਤੋਂ ਆਪਣੇ ਜਿਵੇਂ ਰੋza شریف ਹੈ ਚਿਸ਼ਤੀ ਦੀ ਦਰਗਾਹ ਹੈਗੀ ਆ ਉੱਥੇ ਜਾਣ ਹਿੰਦੂ ਆਪਣੇ ਮੰਦਰ ਜਾ ਕੇ ਦੇਖ ਕੇ ਆਣ ਇਹ ਜਿਹੜਾ ਖੰਡ ਭਾਰਤ ਦੀ ਗੱਲ ਕਰਦੇ ਆ ਉਹਦੇ ਵਿੱਚ ਭਾਈਵਾਲ ਹੋ ਕੇ ਕਿਉਂ ਨਹੀਂ ਇਹ ਕਰ ਸਕਦੇ ਹੈਗੇ ਵਿਤਕਰੇ ਨਾਲ ਲੜਾਈ ਨਾਲ ਕਿਉਂ ਕਰਦੇ ਆ ਪ੍ਰਮਾਣੂ ਸ਼ਸਤਰ ਦਾ ਅ ਅੱਜ ਯੁੱਗ ਹੈਗਾ ਲੜਾਈਆਂ ਕਿੱਥੇ ਹੋਈਆਂ 65 ਤੇ 71 ਚ ਪੰਜਾਬ ਚ ਹੋਈਆਂ ਹੈਗੀਆਂ ਜਿਹੜੇ ਜੰਗ ਹੁੰਦੇ ਆ ਇੱਥੇ ਹੁੰਦੇ ਆ ਉਹ ਸਾਡੇ ਲਈ ਹਾਨਕਾਰੀ ਹੈ ਸਾਡੀ ਕੌਮ ਦੀ نسل 쿠ਸ਼ੀ ਪਹਿਲਾਂ ਹੀ 84 ਚ ਕਰਤੀ ਹੁਣ ਇੱਥੇ ਲੜਾਈਆਂ ਛੇੜ ਕੇ ਫੇਰ ਸਾਨੂੰ ਤੰਗ ਕਰ ਰਹੇ ਆ ਸੋ ਅਸੀਂ ਸਮਝਦੇ ਆ ਕਿ ਪੰਜਾਬ ਦੇ ਖੁਸ਼ਹਾਲਤਾ ਵਾਸਤੇ ਜਿਹੜਾ ਭਾਰਤ ਦਾ ਜੀਡੀਪੀ 1% ਵਧੂਗਾ ਉਹਦੇ ਨਾਲ ਤੁਸੀਂ ਦੇਖੋ ਕਿੰਨੇ ਗਰੀਬਾਂ ਨੂੰ ਤੁਸੀਂ ਹੈਲਥ ਸਰਵਿਸੇਜ਼ এডੂਕੇਸ਼ਨ ਹੋਰ ਸੂਲਤਾ ਪਚਾ ਸਕਦੇ ਹੋ ਜੇ ਆਵਾਜਾ ਵੀ ਹੋ ਗਈ ਆਪਸ ਚ ਸਾਂਝ ਹੋ ਗਈ ਤਾਂ ਫੌਜ ਦੇ ਖਰਚੇ ਘਟਾ ਕੇ ਉਹੀ ਅਸੀਂ ਹਸਪਤਾਲਾਂ ਉਹੀ ਅਸੀਂ ਸਕੂਲਾਂ ਤੇ ਲਾ ਸਕਦੇ ਆਂ ਰੋਡਾਂ ਤੇ ਲਾ ਸਕਦੇ ਆਂ ਆਵਾਜਾਵੀ ਤੇ ਲਾ ਸਕਦੇ ਆਂ ਸੋ ਅਸੀਂ ਕਹਿੰਦੇ ਆਂ ਕਿ ਆ ਜਿਹੜਾ ਬਾਰਡਰ ਬੰਦ ਕੀਤਾ ਹੋਇਆ ਜਿਹੜਾ ਆਰਐਸਐਸ ਬੀਜੇਪੀ ਦੀ ਸੋਚ ਆ ਕਿ ਮੁਸਲਮਾਨਾਂ ਨਾਲ ਲੜਨਾ ਹੈ ਜਿਵੇਂ ਵਾਕਫ ਬੋਰਡ ਦੇ ਵਿੱਚ ਇਹਨਾਂ ਨੇ ਵਿਤਕਰਾ ਪਾਇਆ ਹੋਇਆ ਇਹ ਸਾਰਾ ਬੰਦ ਹੋਣਾ ਚਾਹੀਦਾ ਹੈ ਵਪਾਰ ਖੁੱਲਣਾ ਚਾਹੀਦਾ ਹੈ ਵੀ ਵਾਂਟ ਪੀਸ ਵੀ ਵਾਂਟ ਟ੍ਰੇਡ ਵੀ ਡੋਨਟ ਵਾਂਟ ਵਾਰ ਅਸੀਂ ਅੰਬਨ ਤੇ ਸ਼ਾਮ ਤੇ ਖੁੱਲੇ ਬਾਰਡਰ ਤੇ ਆਵਾਜਾਈ ਦੇ ਪੱਖ 'ਚੇ ਵਪਾਰ ਦੇ ਪੱਖ 'ਚੇ ਅੱਜ ਉਰੇ ਇਕੱਠ ਕੀਤਾ ਪ੍ਰਧਾਨ ਜੀ ਤੁਹਾਨੂੰ ਲੱਗਦਾ ਕਿ ਪਾਕਿਸਤਾਨ ਵਿਸ਼ਵਾਸ ਲਾਇਕ ਹੈ ਜਿੰਨੀ ਵਾਰੀ ਵੀ ਇੰਡੀਆ ਦਾ ਬਾਰਡਰ ਖੁੱਲਿਆ ਜਾਂ ਟ੍ਰੇਨਾਂ ਚਾਲੂ ਕੀਤੀਆਂ ਗਈਆਂ ਉਹਨਾਂ ਨੇ ਸਾਡੀ कटी कटि कटी आहे